ਬਾਬਾ Gobind rai ਨੇ ਇੱਕ ਬਚਨ ਕਿਹਾ ਸੀ, ਪਿਤਾ ਜੀ ਜੇ ਮੇਰੇ ਯਤੀਮ ਹੋਇਆਂ ਭਾਰਤ ਵਰਸ਼ ਦੇ ਲੱਖਾਂ ਬੱਚੇ ਯਤੀਮ ਹੋਣੋਂ ਬਚ ਜਾਣ ਤੇ ਇਹ ਸੌਦਾ ਫਾਇਦੇਮੰਦਾ, ਜਾ ਕੇ ਸਿਰ ਦੇ ਦਿਓ। ਮਾਤਾ ਗੁਜਰੀ ਜੀ ਆਖਣ ਲੱਗੇ, ਜੇ ਹੇ ਪਤੀ ਦੇਵ ਤੁਹਾਡੇ ਸੀਸ ਦਿੱਤਿਆਂ ਮੈਂ ਵਿਧਵਾ ਹੋਵਾਂ ਤੇ ਭਾਰਤ ਵਰਸ਼ ਦੀਆਂ ਲੱਖਾਂ ਮਾਈਆਂ ਰੰਡੀਆਂ ਹੋਣੋਂ ਬਚ ਜਾਣ, ਸੌਦਾ ਫਾਇਦੇਮੰਦਾ, ਜਾ ਕੇ ਲੱਖਾਂ ਦੇ ਸੁਹਾਗ ਰੱਖ ਲਓ। ਤੁਸੀਂ ਦੇਵੀ ਲੱਭਦੇ ਫਿਰਦੇ ਹੋ, ਮਾਤਾ ਗੁਜਰੀ ਨਾਲੋਂ ਵੱਡੀ ਦੇਵੀ ਕਿਹੜੀ ਐ ਇਸ ਰੂਹੇ ਜ਼ਮੀਨ ਤੇ?